ਤਮਿਲਨਾਡੂ ਦੇ ਕਰੂਰ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਅਦਾਕਾਰ ਵਿਜੇ ਦੇ ਇੱਕ ਰੈਲੀ ਦੇ ਦੌਰਾਨ ਉੱਥੇ ਭਗਦੌੜ ਮਚ ਜਾਂਦੀ ਹੈ ਤੇ ਭਗਦੌੜ ਦੇ ਕਾਰਨ ਤਕਰੀਬਨ ਪੈਂਤੀ ਤੋਂ ਚਾਲੀ ਲੋਕ ਨੇ ਜੋ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਦੇ ਚੱਲਦਿਆਂ ਤਕਰੀਬਨ ਅੱਠ ਬੱਚੇ ਤੇ ਸੋਲਾਂ ਔਰਤਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਜੋ ਬਾਕੀ ਦੀ ਗਿਣਤੀ ਹੈ ਉਹ ਇਸ ਵਕਤ ਨਾਜ਼ੁਕ ਸਥਿਤੀ ਵਿੱਚ ਲੋਕ ਨੇ ਤੇ ਉਹ ਇਸ ਵਕਤ ਤਮਿਲਨਾਡੂ ਦੇ ਹਸਪਤਾਲ ਵਿੱਚ ਦਾਖਲ ਨੇ, ਜਦੋਂ ਕਿ ਇਸ ਦੇ ਉੱਪਰ ਉਸ ਤੋਂ ਬਾਅਦ ਵਿਜੇ ਅਦਾਕਾਰ ਵਿਜੇ ਵੱਲੋਂ ਇਸ ਦੇ ਉੱਪਰ ਦੁੱਖ ਪ੍ਰਗਟਾਇਆ ਜਾਂਦਾ ਹੈ। ਉਹਨਾਂ ਨੇ ਆਪਦੇ ਟਵੀਟ ਅਕਾਊਂਟ ਤੇ ਟਵਿੱਟਰ ਕਰਦਿਆਂ ਇਹ ਲਿਖਿਆ ਹੈ ਕਿ ਮੈਂ ਇਸ ਹਾਦਸੇ ਨੂੰ ਲੈ ਕੇ ਬਹੁਤ ਦੁਖੀ ਹਾਂ। ਜੇਕਰ ਜ਼ਿਕਰ ਕੀਤਾ ਜਾਏ ਤਾਂ ਮੇਰੇ ਕੋਲ ਇਹਨਾਂ ਦੁੱਖ ਨੂੰ ਪ੍ਰਗਟਾਉਣ ਲਈ ਇੰਨੇ ਸ਼ਬਦ ਨਹੀਂ ਨੇ ਕਿ ਮੈਂ ਇਨ ਇਸ ਦੁੱਖ ਦਾ ਪ੍ਰਗਟਾਵਾ ਤੁਹਾਡੇ ਅੱਗੇ ਕਰ ਸਕਾਂ, ਪਰ ਫਿਰ ਵੀ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਸ ਦੁੱਖ ਦੇ ਸਮੇਂ 'ਚ ਬਹੁਤ ਦੁਖੀ ਹਾਂ ਤੇ ਮੈਂ ਅੰਦਰੋਂ ਟੁੱਟ ਚੁੱਕਿਆ ਹਾਂ। ਅੱਗੇ ਉਹ ਲਿਖਦੇ ਨੇ ਕਿ ਜੋ ਇਸ ਵਕਤ ਹਸਪਤਾਲ 'ਚ ਇਲਾਜ ਅਧੀਨ ਲੋਕ ਨੇ, ਉਹਨਾਂ ਦਾ ਜੋ ਖਰਚਾ ਹੈ ਉਹ ਮੈਂ ਕਰਾਂਗਾ ਤੇ ਮੈਂ ਉਹ ਜਿਹੜੇ ਪਰਿਵਾਰ ਨੇ ਜਿਨ੍ਹਾਂ ਦੇ ਲੋਕ ਮ੍ਰਿਤਕ ਹੋ ਚੁੱਕੇ ਨੇ ਜਾਂ ਮਰ ਚੁੱਕੇ ਨੇ, ਉਹਨਾਂ ਨੂੰ ਮੈਂ ਹੌਸਲਾ ਦਿੰਦਾ ਹਾਂ ਤੇ ਮੈਂ ਅਪੀਲ ਕਰਦਾ ਹਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹੀ ਜੋ ਹਰਕਤ ਹੈ ਉਹ ਸ਼ਰਾਰਤੀ ਅਨਸਰਾਂ ਤੋਂ ਵੱਲੋਂ ਨਾ ਕੀਤੀ ਜਾਏ।